ਉਹ ਉਹਦੇ ਨਾਲ ਉੱਥੇ ਸੱਟਣ ਨੂੰ ਵੇਚਣ ਨੂੰ ਤਾਂ ਇਹ ਸਸਤੀ, ਫਿਰ ਆਪਦੇ ਪਸ਼ੂਆਂ ਨੂੰ ਪਾਈ ਚੰਗੀ, ਫਿਰ ਪਸ਼ੂਆਂ ਪਸ਼ੂਆਂ ਨੂੰ ਪਾਈ ਜਾਂਦੇ।
ਅੱਛਾ ਬਾਈ, ਕਿੰਨਾ ਕੁ ਨੁਕਸਾਨ ਹੋ ਰਿਹਾ ਫਿਰ ਤੁਹਾਡਾ ਹੁਣ?
ਨੁਕਸਾਨ ਤਾਂ ਜੀ ਵੇਖ ਲਓ ਕਾਫੀ ਆ, ਦੋ ਹਜ਼ਾਰ ਦਾ ਤਾਂ ਪੈ ਹੀ ਰਿਹਾ ਕੁਆਂਟਲ ਮਗਰ ਫਰਕ। ਜਦੋਂ ਹੁਣ ਰੇਟ ਹੀ ਨਹੀਂ ਗਾ, ਇਹ ਵੀ ਇਹ ਵੇਚਣ ਨੂੰ ਵੀ ਨਹੀਂ, ਐਵੇਂ ਸੱਟਣ ਨੂੰ ਵੀ ਨਹੀਂ ਚਿੱਤ ਕਰਦਾ ਹੁਣ ਆਪਣਾ ਇਹ ਇਹਨੂੰ।
ਹਾਂ। ਹੁਣ ਅੱਗੇ ਬਾਰੇ ਸੋਚੋਗੇ ਬਦਲਵੀਂ ਖੇਤੀ ਕਰਨ ਬਾਰੇ?
ਨਹੀਂ ਨਹੀਂ, ਕੰਨਾਂ ਨੂੰ ਹੱਥ ਲੱਗ ਗਏ ਆਪਣੇ ਤਾਂ।
ਤੁਹਾਨੂੰ ਨਹੀਂ ਦੱਸਿਆ ਕਿਸੇ ਨੇ, ਤੁਹਾਡੀ ਮਦਦ ਨਹੀਂ ਕੀਤੀ ਯਾਰ ਤੁਸੀਂ ਉਪਰਾਲਾ ਕੀਤਾ ਵੱਖਰੀ ਖੇਤੀ ਕਰਨ ਦਾ?
ਕਿਸੇ ਨੇ ਨਹੀਂ ਬਈ, ਕੋਈ ਆਇਆ ਹੀ ਨਹੀਂ ਸਾਡੇ ਤਾਂ ਇੱਥੇ, ਕੋਈ ਵੀ ਨਹੀਂ ਆਇਆ ਗਾ, ਆਪਦੇ ਆਪ ਹੀ ਕੀਤੀ ਸੀਗੀ। ਇਹਦੇ ਵੱਲ
ਘਰ ਦੇ ਨੀ ਫਿਰ ਕਹਿੰਦੇ ਵੀ ਯਾਰ ਕਿਹੜੇ ਪੰਗਾ ਲੈ ਲਿਆ ਤੂੰ ਸਰੋਂ ਬੀਜ ਲਈ ਚੱਕ ਕੇ, ਚੰਗਾ ਭਲਾ ਸੀਗਾ ਕਣਕ ਝੋਨਾ ਲਾਈ ਜਾਂਦੇ ਸੀਗੇ।
ਬਾਈ ਬਹੁਤ ਟੀਚਰਾਂ ਕੀਤੀਆਂ ਮੈਨੂੰ, ਸਾਰੇ ਪਿੰਡ ਨੇ ਕੀਤੀਆਂ, ਕਹਿੰਦੇ ਕਿਉਂ ਕਰ ਲਈ ਬਦਲਵੀਂ ਖੇਤੀ। ਜਦੋਂ ਵੀ ਕਿਤੇ ਦੁੱਧ ਪਾਉਣ ਜਾਂਦੇ, ਜਦੋਂ ਕਹਿੰਦੇ ਕਿਉਂ ਬਾਈ ਬੀਜਣੀ ਸਰੋਂ, ਬੀਜੀ ਨਹੀਂ ਐਤਕੀ।
ਅੱਛਾ।
ਅੱਜ ਤੋਂ ਤਿੰਨ ਕੁ ਸਾਲ ਚਾਰ ਸਾਲ ਪਹਿਲਾਂ ਰੇਟ ਵਧੀਆ ਹੁੰਦਾ ਸੀ, ਪੈਂਹਠ ਸੌ ਸੱਤ ਹਜ਼ਾਰ ਨੂੰ ਹੁੰਦਾ ਸੀਗਾ।
ਅੱਛਾ ਜੀ।
ਹੁਣ ਪਿਛਲੇ ਸਾਲ ਦਾ ਹੀ ਰੇਟ ਹੀ ਨਹੀਂ ਵੱਧ ਰਿਹਾ ਗਾ, ਉਹੀ ਚਾਰ ਹਜ਼ਾਰ, ਬਿਆਲੀ ਸੌ, ਪੰਤਾਲੀ ਸੌ ਦਿੰਦੇ ਆ। ਤੇ ਜਦੋਂ ਵੇਚਣ ਜਾਂਦੇ, ਮਤਲਬ ਜਗਰਾਉਂ ਲਾ ਲਓ, ਉੱਥੇ ਸਪੈਲਰਾਂ ਵਾਲੇ ਆ ਚਾਰ ਪੰਜ, ਮਤਲਬ ਜਿਹੜੇ ਫੈਕਟਰੀਆਂ ਵਾਲੇ ਆ, ਉਹ ਰਲ ਮਿਲ ਕੇ ਹੀ ਬਸ ਆਪ ਹੀ ਖਰੀਦੀ ਜਾਂਦੇ ਆ ਤੇ ਮਤਲਬ ਵੀ ਘੱਟ ਰੇਟ ਤੇ।
ਅੱਛਾ ਜੀ।
ਕਾਲੀ ਚਾਹੀਦੀ ਆ, ਕਾਲੀ ਦਾ ਜ਼ਿਆਦਾ ਰੇਟ ਆ। ਮੈਂ ਕਾਲੀ ਲੈ ਗਿਆ ਤਾਂ ਕਹਿੰਦੇ ਨਹੀਂ, ਹਾਈ ਹੁੱਲਾ ਦਾ ਰੇਟ ਜ਼ਿਆਦਾ ਆ, ਤੇ ਜੇ ਹਾਈ ਹੁੱਲਾ ਲੈ ਜਾਂਦਾ ਤਾਂ ਕਹਿ ਦਿੰਦੇ ਕਾਲੀ ਦਾ ਜਾਂ ਰਾਜਸਥਾਨ ਵਾਲੀ ਦਾ ਜ਼ਿਆਦਾ ਰੇਟ ਆ। ਤੇ ਤੇਲ ਤਾਂ ਉਹੀ ਤੇਤੀ ਪਰਸੈਂਟ ਨਿਕਲਦਾ ਹੀ ਹੈ, ਇਹ ਚੋਂ ਵੀ ਨਿਕਲਦਾ ਵਾ, ਰਾਜਸਥਾਨ ਵਾਲੀ ਚੋਂ ਵੀ ਕੁਆਂਟਲ ਚੋਂ ਤੇਤੀ ਪਰਸੈਂਟ ਨਿਕਲਦਾ ਵਾ। ਹੈਲੋ
ਹੈਲੋ
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ?
ਬਾਈ ਜੀ, ਜਸਵਿੰਦਰ ਸਿੰਘ ਗੱਲ ਕਰ ਰਹੇ ਹੋ ਜੀ? ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਹਾਂਜੀ।
ਬਾਈ ਜੀ, ਸਾਨੂੰ ਪਤਾ ਲੱਗਿਆ ਤੁਹਾਡੇ ਕੋਲੇ ਸਰੋਂ ਦੇ ਗੱਟੇ ਵਗੈਰਾ ਪਏ ਨੇ ਜੀ ਘਰ ਦੇ ਵਿੱਚ, ਕੀ ਮਸਲਾ ਕੀ ਹੈ ਜੀ ਉਹ?
ਉਹ ਬਈ ਰੇਟ ਦੀ ਗੱਲ ਸੀਗੀ ਸਰੋਂ ਦੀ,
ਹਾਂਜੀ।
ਮਤਲਬ ਵੀ ਰੇਟ ਨਹੀਂ ਮਿਲ ਰਿਹਾ ਨਾ ਸਰੋਂ ਦਾ, ਕਿਉਂਕਿ ਅੱਜ ਤੋਂ ਤਿੰਨ ਕੁ ਸਾਲ ਚਾਰ ਸਾਲ ਪਹਿਲਾਂ ਰੇਟ ਵਧੀਆ ਹੁੰਦਾ ਸੀ, ਪੈਂਹਠ ਸੌ ਸੱਤ ਹਜ਼ਾਰ ਨੂੰ ਹੁੰਦਾ ਸੀਗਾ।
ਅੱਛਾ ਜੀ।
ਹੁਣ ਪਿਛਲੇ ਸਾਲ ਦਾ ਹੀ ਰੇਟ ਹੀ ਨਹੀਂ ਵੱਧ ਰਿਹਾ ਗਾ, ਉਹੀ ਚਾਰ ਹਜ਼ਾਰ, ਬਿਆਲੀ ਸੌ, ਪੰਤਾਲੀ ਸੌ ਦਿੰਦੇ ਆ।
ਹੂੰ।
ਤੇ ਜਦੋਂ ਵੇਚਣ ਜਾਂਦੇ, ਮਤਲਬ ਜਗਰਾਉਂ ਲਾ ਲਓ, ਉੱਥੇ ਸਪੈਲਰਾਂ ਵਾਲੇ ਆ ਚਾਰ ਪੰਜ, ਮਤਲਬ ਜਿਹੜੇ ਫੈਕਟਰੀਆਂ ਵਾਲੇ ਆ, ਉਹ ਰਲ ਮਿਲ ਕੇ ਹੀ ਬਸ ਆਪ ਹੀ ਖਰੀਦੀ ਜਾਂਦੇ ਆ ਤੇ ਮਤਲਬ ਵੀ ਘੱਟ ਰੇਟ ਤੇ।
ਅੱਛਾ ਜੀ।
ਤੇ ਜਦੋਂ ਸੱਤ ਹਜ਼ਾਰ ਨੂੰ, ਪੈਂਹਠ ਸੌ ਨੂੰ ਮਤਲਬ ਸਰੋਂ ਹੁੰਦੀ ਸੀਗੀ,
ਹਾਂਜੀ।
ਤੇ ਉਦੋਂ ਵੀ ਸਰੋਂ ਦਾ ਰੇਟ ਇਹੀ ਹੁੰਦਾ, ਸਰੋਂ ਦਾ ਰੇਟ ਸੱਤ ਹਜ਼ਾਰ ਹੁੰਦਾ ਸੀਗਾ ਜਾਂ ਪੈਂਹਠ ਸੌ ਹੁੰਦਾ ਸੀਗਾ, ਤੇ ਤੇਲ ਜਿਹੜਾ ਉਹ ਵੇਚਦੇ ਸੀਗੇ ਜਾਣੀ ਕਿ ਇੱਕ ਸੌ ਵੀਹ ਰੁਪਈਏ ਤੋਂ ਲੈ ਕੇ ਡੇਢ ਸੌ ਤੱਕ।
ਹਾਂਜੀ।
ਤੇ ਹੁਣ ਸਰੋਂ ਪੰਤਾਲੀ ਸੌ ਨੂੰ, ਚਾਰ ਹਜ਼ਾਰ ਨੂੰ ਲਈ ਜਾਂਦੇ, ਤੇ ਹੁਣ ਵੀ ਰੇਟ ਉਹੀ ਤੇਲ, ਜ਼ਿਆਦਾ ਤੇਲ ਵੀ ਘਟਾਉਣਾ, ਤੇਲ ਤਾਂ ਉਹੀ ਆ, ਉਹਨਾਂ ਨੂੰ ਫਾਇਦਾ ਹੁੰਦਾ ਜ਼ਿਆਦਾ।
ਕਦੋਂ ਕੁ ਦੇ ਗੱਟੇ ਰੱਖੀ ਬੈਠੇ ਹੋ ਬਾਈ ਜੀ ਤੁਸੀਂ?
ਮੈਂ ਤਾਂ ਜੀ ਪਿਛਲੇ ਸਾਲ ਦੇ ਰੱਖੀ ਬੈਠਾ, ਪਿਛਲੇ ਸਾਲ ਸੀਗੀ ਸਰੋਂ ਬੀਜੀ, ਉਹ ਦੋ ਕਿੱਲਿਆਂ ਦੀ ਮੇਰੀ ਘਰੇ ਹੀ ਪਈ ਹੈ ਜੀ।
ਅੱਛਾ ਜੀ, ਦੋ ਕਿੱਲਿਆਂ ਦੀ ਸਰੋਂ ਘਰੇ ਰੱਖੀ ਬੈਠੇ ਹੋ। ਬਾਈ ਔਖਾ ਹੀ ਬਹੁਤ ਹੋਊਗਾ ਯਾਰ ਘਰੇ ਸਰੋਂ ਨੂੰ ਸਾਂਭਣਾ।
ਹਾਂਜੀ ਹਾਂਜੀ ਬਾਈ, ਗੱਟੇ ਉਹ ਫੀਡ ਵਾਲੇ ਕੋਈ ਇੱਥੋਂ ਮਤਲਬ ਲੈ ਲਏ ਸੀਗੇ ਕਿਸੇ ਤੋਂ, ਚਾਲੀ ਪੰਜਾਹ ਗੱਟੇ ਲਏ ਸੀਗੇ ਉਦੋਂ ਮੈਂ, ਅਤੇ ਉਹ ਫਿਰ ਭਰ ਕੇ ਰੱਖ ਲਏ ਸੀਗੇ। ਹੁਣ ਬਸ ਜਿਵੇਂ ਪਸ਼ੂ ਪਸ਼ੂ ਰੱਖੇ ਆ, ਇੱਕ ਅੱਧਾ ਉਹ ਦਾਣੇ ਦੂਣੇ 'ਚ ਪਾ ਲਈਦਾ ਐਂ, ਫਿਰ ਉਹੀ ਉਹ ਉਹਦੇ ਨਾਲ ਉੱਥੇ ਸੁੱਟਣ ਨੂੰ ਵੇਚਣ ਨੂੰ ਤਾਂ ਇਹ ਸਸਤੀ, ਫਿਰ ਆਪਦੇ ਪਸ਼ੂਆਂ ਨੂੰ ਪਾਈ ਚੰਗੀ, ਫਿਰ ਪਸ਼ੂਆਂ ਪਸ਼ੂਆਂ ਨੂੰ ਪਾਈ ਜਾਂਦੇ ਹਾਂ।
ਫਿਰ ਬਾਈ ਐਤਕੀ ਨੀ ਸਰੋਂ ਦਾ ਬੀਜਿਆ ਦਾ ਸੋਚਿਆ ਵੀ ਯਾਰ ਐਤਕੀ ਬੀਜ ਲਈਏ?
ਨਹੀਂ ਬਈ, ਉਦੋਂ ਸੋਚਿਆ ਸੀਗਾ ਵੀ ਚਲੋ ਬਈ ਕੋਈ ਬਦਲਵੀਂ ਖੇਤੀ ਕਰਦੇ ਹਾਂ, ਵੀ ਕਰਾਂਗੇ ਤਾਂ ਕੋਈ ਫਾਇਦਾ ਹੋਊਗਾ। ਬਦਲਵੀਂ ਕਾਹਦੀ ਕਰਨੀ ਸੀਗੀ, ਅਤੇ ਉਹ ਤਾਂ ਫਿਰ ਜਦੋਂ ਵਿਕ ਹੀ ਨਹੀਂ ਰਹੀ, ਫਿਰ ਬੀਜਣ ਦਾ ਕੀ ਫਾਇਦਾ।
ਅੱਛਾ ਬਾਈ, ਕਿੰਨਾ ਕੁ ਨੁਕਸਾਨ ਹੋ ਰਿਹਾ ਫਿਰ ਤੁਹਾਡਾ ਹੁਣ?
ਨੁਕਸਾਨ ਤਾਂ ਜੀ ਵੇਖ ਲਓ ਕਾਫੀ ਆ, ਦੋ ਹਜ਼ਾਰ ਦਾ ਤਾਂ ਪੈ ਹੀ ਰਿਹਾ ਕੁਆਂਟਲ ਮਗਰ ਫਰਕ।
ਹਾਂ।
ਦੋ ਹਜ਼ਾਰ ਰੁਪਈਏ ਦਾ ਮਤਲਬ ਪੈ ਰਿਹਾ ਵਾ ਫਰਕ ਕੁਆਂਟਲ ਮਗਰ ਸਰ੍ਹੋਂ ਦਾ।
ਹੂੰ।
ਹਾਂਜੀ, ਅਤੇ
ਅੱਛਾ, ਤੁਸੀਂ ਕਿਤੇ ਹੋਰ ਸਾਈਡ ਸੂਟ ਤੇ ਨਹੀਂ ਵੇਚਣ ਦੀ ਕੋਸ਼ਿਸ਼ ਕੀਤੀ, ਕਿਤੇ ਹੋਰ ਜਾ ਕੇ ਟਰਾਈ ਕਰ ਲੈਣਾ ਸੀਗਾ?
ਸਾਰੇ ਮੋਗੇ ਵੀ ਇਹੀ ਰੇਟ ਆ ਸਾਡੇ ਨੇੜੇ ਤੇੜੇ, ਮੋਗੇ, ਧਰਮਕੋਟ, ਮਤਲਬ ਜਿੱਥੇ ਜਿੱਥੇ ਬਈ ਇੱਥੇ ਜਗਰਾਉਂ ਦੇ ਵਿੱਚ ਮੰਡੀ ਵੱਡੀ ਆ, ਸਪੈਲਰ ਜ਼ਿਆਦਾ ਲੱਗੇ ਵੇ ਆ, ਅਤੇ ਇੱਥੇ ਲੈ ਕੇ ਜਾਂਦੇ, ਸੈਂਪਲ ਲੈ ਕੇ ਜਾਂਦੇ, ਜਾਣੀ ਗਏ ਆ ਮੋਟਰਸਾਈਕਲ 'ਤੇ ਥੋੜ੍ਹੀ ਜਿਹੀ ਪਾ ਕੇ ਝੋਲੇ 'ਚ ਲੈ ਗਏ, ਉਹਨਾਂ ਨੂੰ ਦਿਖਾ ਜਾਂਦੇ, ਉਹ ਦੇਖ ਦੂਖ ਕੇ ਕਹਿੰਦੇ ਇਹ ਤਾਂ ਕਾਲੀ ਚਾਹੀਦੀ ਆ, ਕਾਲੀ ਦਾ ਜ਼ਿਆਦਾ ਰੇਟ ਆ।
ਹਾਂ ਹਾਂ।
ਉਹ ਮੇਰੇ ਕੋਲੇ ਜਾਣੀ ਕਿ ਅੱਧਾ ਕਿੱਲਾ ਇਹ ਕਾਲੀ ਦਾ ਵੀ ਬੀਜਿਆ ਸੀ, ਦੂਜੀ ਵਾਰ ਮੈਂ ਕਾਲੀ ਲੈ ਗਿਆ ਤਾਂ ਕਹਿੰਦੇ ਨਹੀਂ ਹਾਈ ਹੋਲਾ ਦਾ ਰੇਟ ਜ਼ਿਆਦਾ ਆ, ਅਤੇ ਜੇ ਹਾਈ ਹੋਲਾ ਲੈ ਜਾਂਦਾ ਤਾਂ ਕਹਿ ਦਿੰਦੇ ਕਾਲੀ ਦਾ ਜਾਂ ਰਾਜਸਥਾਨ ਵਾਲੀ ਦਾ ਜ਼ਿਆਦਾ ਰੇਟ ਆ। ਅਤੇ ਤੇਲ ਤਾਂ ਉਹੀ ਤੇਤੀ ਪਰਸੈਂਟ ਨਿਕਲਦਾ ਹੀ ਹੈ, ਇਹ 'ਚੋਂ ਵੀ ਨਿਕਲਦਾ ਵਾ, ਰਾਜਸਥਾਨ ਵਾਲੀ 'ਚੋਂ ਵੀ ਕੁਆਂਟਲ 'ਚੋਂ ਤੇਤੀ ਪਰਸੈਂਟ ਨਿਕਲਦਾ ਵਾ, ਅਤੇ ਇਹ 'ਚੋਂ ਵੀ ਤੀਹ ਤੇਤੀ ਪਰਸੈਂਟ ਇਹ 'ਚੋਂ ਨਿਕਲਦਾ ਵਾ।
ਬਿਲਕੁਲ।
ਹਾਂਜੀ, ਕਿਉਂਕਿ ਸੌ 'ਚੋਂ ਮਤਲਬ ਤੇਤੀ ਪਰਸੈਂਟ ਹੁੰਦਾ ਵਾ ਤੇਲ, ਅਤੇ ਉਹ ਰਾਜਸਥਾਨ ਵਾਲੀ 'ਚੋਂ ਵੀ ਇੰਨਾ ਹੀ ਨਿਕਲਦਾ, ਇਹ 'ਚੋਂ ਵੀ ਇੰਨਾ ਹੀ ਨਿਕਲਦਾ ਵਾ।
ਬਾਈ ਕੀ ਲੱਗਦਾ ਫਿਰ ਤੁਹਾਨੂੰ ਹਨਾ ਅੱਗੇ ਬਾਰੇ ਸੋਚੋਗੇ ਬਦਲਵੀਂ ਖੇਤੀ ਕਰਨ ਬਾਰੇ ਜਾਂ ਹੋਰ ਜਿਵੇਂ ਦਾਲਾਂ ਦੂਲਾਂ ਦੀ ਖੇਤੀ ਕਹਿੰਦੇ ਆ ਕਰ ਲਓ ਜਾਂ ਉਹ?
ਨਾ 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 ਬਈ, ਕੰਨਾਂ ਨਹੀਂ ਨਹੀਂ ਨਹੀਂ, ਕੰਨਾਂ ਨੂੰ ਹੱਥ ਲੱਗ ਗਏ ਆਪਣੇ ਤਾਂ। ਪਿਛਲੇ ਸਾਲ ਸੱਚ ਇੱਕ ਗੱਲ ਹੋਰ ਆ, ਜਦੋਂ ਮੈਂ ਵੱਢ ਕੇ ਰੱਖੀ ਉਹ ਇਹ ਸਰ੍ਹੋਂ ਵੀ ਐਂ ਗੰਨਾਂ ਲਾ ਲਈਆਂ, ਮੰਡਲੀਆਂ ਲਾ ਲਈਆਂ, ਅਤੇ ਉਹਦੇ ਰਾਤ ਨੂੰ ਮਤਲਬ ਮੀਂਹ ਆ ਗਿਆ ਅਤੇ ਉਹਦੇ ਵਿੱਚ ਅੱਧੀ ਮਤਲਬ ਪਾਣੀ 'ਚ ਹੋ ਗਈ। ਉਦੋਂ ਹੀ ਮੁੜ ਕੇ ਦੂਜੇ ਦਿਨ ਨੂੰ ਮਤਲਬ ਚੱਕ ਕੇ ਟਰਾਲੀਆਂ ਨਾਲ ਕੱਢੀ, ਖਰਾਬ ਹੋ ਗਈ ਸਰ੍ਹੋਂ। ਅਤੇ ਇਹਨਾਂ ਨੇ ਜਾਣੀ ਕਿ ਸਾਡੇ ਪਿੰਡ ਦੇ ਪਟਵਾਰੀ ਨੇ ਸਾਰਾ ਜਾਣੀ ਕਿ ਦੇਖ ਦੁਖ ਕੇ ਗਿਆ, ਲਿਖ ਕੇ ਵੀ ਲੱਗਿਆ, ਉਹਨੇ ਜਾਣੀ ਕਿ ਰਿਪੋਰਟ ਤਿਆਰ ਕਰ ਲਈ ਸੀ, ਕਹਿੰਦੇ ਮੁਆਵਜ਼ਾ ਮਿਲੂਗਾ। ਗੜੇ ਗੜੇ ਪੈ ਗਏ ਸੀਗੇ ਉਦੋਂ, ਕੁਛ ਤਾਂ ਅੱਧੇ ਕਿੱਲੇ ਤੇ ਤਾਂ ਖੜੀ ਤੇ ਹੀ ਪੈ ਗਏ, ਹਜੇ ਵੱਢੀ ਨਹੀਂ ਸੀ, ਕੁਛ ਵਾਹਣ 'ਚ ਹੀ ਪਈ ਸੀ ਮਤਲਬ ਉਵੇਂ ਹੀ।
ਅੱਛਾ। ਹੂੰ।
ਤੇ ਸੀਗੀ ਸਰੋਂ ਬਹੁਤ ਚੰਗੀ ਸੀਗੀ, ਵੀ ਇਹ ਸੀਗਾ ਵੀ ਦਸ ਕੁਆਂਟਲ ਦਾ ਝਾੜ ਦੇ ਜੂਗੀ, ਫਿਰ ਵੀ ਚਲੋ ਸੱਤ ਸਾਢੇ ਕੁ ਸੱਤ ਕੁਆਂਟਲ ਕਿੱਲੇ ਦੀ ਹੋ ਗਈ ਸੀਗੀ।
ਅੱਛਾ, ਫਿਰ ਮਿਲਿਆ ਮੁਆਵਜ਼ਾ ਤੁਹਾਨੂੰ?
ਹਾਂਜੀ, ਫਸਲ ਤਾਂ ਬਦਲਵੀਂ ਵਧੀਆ। ਨਾ ਨਾ ਜੀ, ਮੁਆਵਜ਼ਾ ਮਿਲਿਆ ਹੀ ਨਹੀਂ। ਉਹ ਸਾਡੇ ਪਿੰਡ ਦੇ ਪਟਵਾਰੀ ਕੋਲੇ ਹਜੇ ਵੀ ਫਾਈਲਾਂ ਬਣਾਈਆਂ ਪਈਆਂ ਵਾ। ਉਹ ਕਹਿੰਦਾ ਵੀ ਜੇ ਅੱਗੋਂ ਮੈਨੂੰ ਕਹਿਣਗੇ, ਉਹਨਾਂ ਨੂੰ ਪੁੱਛਦੇ ਰਹੇ ਆ ਪਟਵਾਰੀ ਸਾਹਿਬ ਨੂੰ ਵੀ ਵੀ ਇਹ ਕੁਛ ਆਊਗਾ, ਉਹ ਕਹਿੰਦਾ ਜੀ ਮੇਰੀਆਂ ਤਾਂ ਰਿਪੋਰਟ ਤਿਆਰ ਕੀਤੀ ਪਈ ਆ, ਵੀ ਜੇ ਅੱਗੋਂ ਅਫਸਰ ਕਹਿਣਗੇ ਜਾਂ ਸਰਕਾਰ ਕਹੂਗੀ ਮੁਆਵਜ਼ੇ ਨੂੰ ਵੀ ਫੇਰ ਹੀ ਮਤਲਬ ਮਿਲੂਗਾ। ਉਹਦੇ ਵਿੱਚ ਸਾ ਹਾਂਜੀ
ਅੱਛਾ, ਤੁਸੀਂ ਤੁਸੀਂ ਜਥੇਬੰਦੀ ਨਾਲ ਕੋਈ ਯੂਨੀਅਨ ਨਾਲ ਗੱਲਬਾਤ ਨਹੀਂ ਕੀਤੀ ਤੁਹਾਡੇ ਇਲਾਕੇ ਦੇ ਵਿੱਚ?
ਹਾਂਜੀ ਐਂ ਤਾਂ ਸਾਡੇ ਪਿੰਡ ਸੁਖਦੇਵ ਸਿੰਘ ਕੋਕਰੀ ਇਹ ਹੈਗਾ ਵਾ ਵੀ ਇਹ ਯੂਨੀਅਨ ਦਾ, ਤੇ ਪਰ ਉਹ ਆਪਣਾ ਤਾਂ ਇੰਨਾ ਹੈ ਨਹੀਂ ਗਾ, ਉਹਨਾਂ ਦੇ ਵੀ ਕਹਿ ਨਹੀਂ ਸਕਦੇ ਛੋਟੇ ਬੰਦਿਆਂ ਨੂੰ, ਕਈਆਂ ਨੂੰ ਕਿਹਾ ਸੀਗਾ ਤੇ ਪਰ ਨਹੀਂ ਜੀ ਯੂਨੀਅਨ ਵਾਲੇ।
ਹਾਂਜੀ
ਹੁਣ ਵੀ ਮੈਂ ਤਾਂ ਤਾਂ ਹੀ ਫੋਨ ਫਾਨ ਕਰਦਾ ਸੀਗਾ ਵੀ ਚਲੋ ਵੀ ਉੱਥੇ ਆਪਾਂ ਤਾਂ ਇੰਨਾ ਨਹੀਂ ਵੀ ਗੱਲ ਪਹੁੰਚਾ ਸਕਦੇ, ਉੱਥੇ ਕਦੇ ਕੋਈ ਸਰ੍ਹੋਂ ਦੀ ਵੀ ਗੱਲ ਕਰੇ, ਕਿਉਂਕਿ ਜਿਵੇਂ ਰਾਜਸਥਾਨ ਦੇ ਕਿਸਾਨ ਆ ਉਹ ਤਾਂ ਸਾਰੇ ਹੀ ਮਤਲਬ ਵੀ ਉਹ ਡਿਪੈਂਡ ਹੀ ਸਰ੍ਹੋਂ 'ਤੇ ਆ।
ਹਾਂਜੀ।
ਉੱਥੇ ਤਾਂ ਬਹੁਤ ਜ਼ਿਆਦਾ ਜਾਣੀ ਇੱਥੇ ਤਾਂ ਆਪਣੇ ਤਾਂ ਕਣਕ ਝੋਨਾ ਹੋ ਜਾਂਦਾ, ਉੱਥੇ ਤਾਂ ਉਹ ਵਿਚਾਰੇ ਜਾਣੀ ਕਿ ਸਰ੍ਹੋਂ 'ਤੇ ਹੀ ਆ ਉਹ। ਉਹਨਾਂ ਦੀਆਂ ਵੀ ਮੈਂ ਵੇਖਦਾ ਹੁੰਦਾ ਵੀਡੀਓ, ਉੱਥੇ ਵੀ ਰੇਟ ਇਹੀ ਚੱਲ ਰਿਹਾ ਵਾ।
ਅੱਛਾ ਅੱਛਾ ਬਾਈ, ਘਰ ਦੇ ਨੀ ਫਿਰ ਕਹਿੰਦੇ ਵੀ ਯਾਰ ਕਿਹੜੇ ਪੰਗਾ ਲੈ ਲਿਆ ਤੂੰ ਸਰੋਂ ਬੀਜ ਲਈ ਚੱਕ ਕੇ, ਚੰਗਾ ਭਲਾ ਸੀਗਾ ਕਣਕ ਝੋਨਾ ਲਾਈ ਜਾਂਦੇ ਸੀਗੇ।
ਇਹਦੇ ਵੱਲ ਬਾਈ ਬਹੁਤ ਟੀਚਰਾਂ ਕੀਤੀਆਂ ਮੈਨੂੰ ਸਾਰੇ ਪਿੰਡ ਨੇ ਕੀਤੀਆਂ, ਕਹਿੰਦੇ ਕਿਉਂ ਕਰ ਲਈ ਬਦਲਵੀਂ ਖੇਤੀ।
ਹਾਂ,
ਹਾਂ, ਤੇ ਕੀ ਕਰਕੇ ਫਿਰ ਉਹਦਾ ਕਰਕੇ ਐਤਕੀ ਦਾ ਬੀਜ ਕੋਈ ਨਹੀਂ ਗੀ, ਬਸ ਕਣਕ ਆ ਤੇ ਬਈ ਬਸ ਝੋਨਾ ਕਣਕ ਇਹੀ ਚੱਲੂਗਾ।
ਹੁਣ ਵੇਚਣੀ ਨੀ ਫਿਰ ਉਹ ਅੱਗੇ ਘਰੇ ਹੀ ਰੱਖਣੀ ਆ ਫਿਰ ਬਾਈ?
ਇਹ ਬਾਈ ਸੁੱਟਣ ਦਾ ਕੀ ਫਾਇਦਾ, ਉਹ ਪਸ਼ੂ ਖਾਣਗੇ ਪਰ ਤੰਦਰੁਸਤ ਰਹਿਣਗੇ, ਦੁੱਧ ਦੇਣਗੇ। ਆ ਦੁੱਧ ਦਾ ਤਾਂ ਸੁਣ ਲਓ, ਦੁੱਧ ਦਾ ਵੀ ਆਹ ਰੇਟ ਆ ਹੁਣ ਉਹਨਾਂ ਦਾ, ਪਾਣੀ ਦੀ ਬੋਤਲ ਮਹਿੰਗੀ ਆ।
ਹੂੰ
ਦੁੱਧ ਸਾਡਾ ਹੁਣ ਕਹਿੰਦੇ ਗਾਂਹ ਵਾਲੀਆਂ ਡੇਅਰੀਆਂ ਨਹੀਂ ਚੱਕਦੀਆਂ, ਤੇ ਮੱਝਾਂ ਦਾ ਦੁੱਧ ਯਾਨੀ ਕਿ ਪੰਤਾਲੀ ਪੰਜਾਹ ਰੁਪਈਏ ਮਸਾਂ ਹੋ ਜਾਂਦਾ, ਤੇ ਗਾਈਆਂ ਦਾ ਤਾਂ ਤੀਹ ਰੁਪਈਏ ਹੀ ਆ।
ਹੂੰ।
ਹਾਂਜੀ,
ਮਤਲਬ ਦੁੱਧ 'ਚ ਵੀ ਕਮਾਈ ਨਹੀਂ ਹੈਗੀ ਕਿਸਾਨ ਨੂੰ ਹੈ ਹੁਣ।
ਦੁ ਦੁੱਧ 'ਚ ਹੈਗੀ ਆ ਜੀ, ਜੇ ਚਲੋ ਪਚਵੰਜਾ ਰੁਪਈਏ ਸੱਠ ਰੁਪਈਏ ਵਿਕ ਜੇ ਚਲੋ ਫਿਰ ਤਾਂ ਹੈਗਾ। ਹੁਣ ਜਿਹੜੀ ਫੀਡ ਮੁੱਲ ਆਪ ਬਣਾ ਕੇ ਲਿਆਉਂਦੇ, ਜਾਣੀ ਕਿ ਜਿਹੜੀਆਂ ਤਾਂ ਫੀਡ ਵਾਲੀਆਂ ਕੰਪਨੀਆਂ ਉਹ ਤਾਂ ਬਹੁਤ ਲੁੱਟੀ ਜਾਂਦੀਆਂ ਵਾ, ਕਹਿ ਦਿੰਦੇ ਇਹ ਪੱਕੀ ਫੀਡ ਪਾਓ। ਜੇ ਅਸੀਂ ਆਪਦਾ ਦਾਣਾ ਵੀ ਬਣਾ ਕੇ ਲਿਆਉਂਦੇ ਹਾਂ, ਸਾਨੂੰ ਸਤਾਈ ਰੁਪਈਏ ਸਤਾਈ ਸੌ ਨੂੰ ਕੁਆਂਟਲ ਪੈਂਦਾ ਵਾ।
ਹੂੰ
ਤੇ ਜੇ ਜੇ ਸਤਾਈ ਸੌ ਨੂੰ ਕੁਆਂਟਲ ਦਾਣਾ ਪਾਈ ਜਾਂਦੇ ਆ ਤੇ ਤੀਹ ਰੁਪਈਏ ਦੁੱਧ ਦਾ, ਤੇ ਬਚਣਾ ਕੀ ਆ?
ਹੂੰ। ਅੱਛਾ ਬਾਈ, ਜਦੋਂ ਸਰੋਂ ਬੀਜੀ ਸੀ ਖਰਚਾ ਕਿੰਨਾ ਕੁ ਆ ਗਿਆ ਸੀਗਾ ਦੋ ਕਿੱਲਿਆਂ ਤੇ?
ਠੀਕ ਹੈ ਕਿ ਨਾ? ਦੋ ਕਿੱਲਿਆਂ ਤੇ ਖਰਚਾ ਬੀਜ ਦਾ ਹੀ ਆ, ਉਹੀ ਗੱਲ ਤਾਂ ਕੀ ਆ, ਵੱਡੇ ਲੋਕ ਹੀ ਖੱਟਦੇ ਆ। ਉਦੋਂ ਸਾਨੂੰ ਬੀਜ ਵੀ ਪੰਦਰਾਂ ਸੌ ਨੂੰ ਕਿੱਲੋ ਮਿਲਿਆ ਸੀਗਾ ਇਹਦਾ ਬੀਜ।
ਅੱਛਾ,
ਹਾਂਜੀ, ਬੀਜ ਲਿਆ ਕੇ ਬੀਜਿਆ ਜੀ ਪੰਦਰਾਂ ਸੌ ਨੂੰ ਕਿੱਲੋ ਸੀਗਾ। ਫਿਰ ਇੱਕ ਡੀ ਏ ਪੀ ਦੀ ਪਾਈ ਸੀਗੀ ਇਹ ਬੋਰੀ, ਮਤਲਬ ਲਾ ਲਓ ਚੱਲ ਜਾਣੀ ਕਿ ਸਾਰਾ ਸਪਰੇਆਂ ਸਪਰੂਆਂ ਦਾ ਮੰਨ ਕੇ ਚੱਲੋ ਪੰਜ ਕੁ ਹਜ਼ਾਰ ਖਰਚਾ ਆ ਜਾਂਦਾ ਕਿੱਲੇ ਦਾ ਇਹਦਾ।
ਠੀਕ ਹੈ। ਦਸ ਹਜ਼ਾਰ ਰੁਪਇਆ ਖਰਚ ਕੇ ਹਨਾ ਅੱਜ ਘਰੇ ਰੱਖੀ ਬੈਠੇ ਹੋ ਯਾਰ, ਬਹੁਤ ਔਖਾ ਹੀ ਬਹੁਤ ਹੋਊਗਾ।
ਹਾਂਜੀ, ਦਸ ਨਹੀਂ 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 ਦਸ ਹਜ਼ਾਰ ਨਹੀਂ, ਮੈਂ ਬਾਹਲੇ ਖਰਚੇ ਆ। ਜਿਹੜੀ ਲੇਬਰ ਵਢਾਈ ਵਢਾਈ ਦਿੱਤੀ ਮੈਂ ਦਿਹਾੜੀਏ ਲਾ ਕੇ, ਨਾਲ ਆਪ ਲੱਗਿਆ, ਠੇਕਾ ਨਹੀਂ ਦਿੱਤਾ ਵੀ ਚੱਲ ਯਾਰ ਵੀ ਆਪ ਵੀ ਅਸੀਂ ਦੋ ਜਣੇ, ਮੈਂ ਤੇ ਮੇਰਾ ਬਾਪੂ ਕੰਮ ਕਰਦੇ ਵੀ ਦੋ ਦੋਨੇ ਜਣੇ ਅਸੀਂ ਆਪ ਲੱਗੇ ਤੇ ਦੋ ਕਿੱਲਿਆਂ 'ਤੇ ਸਤਾਰਾਂ ਹਜ਼ਾਰ ਲੇਬਰ ਪੈ ਗਈ ਸਰੋਂ ਕੱਢਣ ਦੇ, ਸਾਰਾ ਕੁਛ ਕਰਨ 'ਤੇ।
ਅੱਛਾ ਜੀ।
ਹਾਂਜੀ
ਸਤਾਰਾਂ ਅਠਾਰਾਂ ਹਜ਼ਾਰ ਰੁਪਏ ਖਰਚੀ ਬੈਠੇ ਹੋ ਯਾਰ, ਬੜਾ ਔਖਾ ਹੈਗਾ, ਧੰਨ ਜਿਗਰਾ ਤੁਹਾਡਾ।
ਹਾਂਜੀ।
ਅੱਛਾ ਬਾਈ, ਫਿਰ ਤੁਸੀਂ ਹੁਣ ਮੋਰਚਾ ਲੱਗਿਆ, ਮੋਰਚੇ 'ਚ ਜਾਂਦੇ ਹੋ ਫਿਰ ਉੱਥੇ ਜਾ ਕੇ ਕਿਸਾਨ ਆਗੂਆਂ ਕੋਲੇ ਗੱਲ ਰੱਖਣੀ ਸੀ ਵੀ ਮੇਰੇ ਨਾਲ ਤਾਂ ਆਹ ਹੋਈ ਜਾਂਦਾ ਭਾਈ, ਨੁਕਸਾਨ ਹੋਈ ਜਾਂਦਾ ਮੇਰਾ ਤਾਂ।
ਤੇ ਬਈ ਜਾਣਾ ਤਾਂ ਹੈਗਾ, ਇਕੱਲੇ ਬੰਦੇ ਆ ਮੇਰੇ, ਛੇ ਸੱਤ ਪਸ਼ੂ ਆ ਮੇਰੇ ਕੋਲੇ ਤੇ ਪੱਠੇ ਪੁੱਠੇ ਲਿਆਉਣੇ ਹੁੰਦੇ ਆ ਤੇ ਜਾਣੀ ਕਿ ਹਜੇ ਤਾਂ ਥੋੜ੍ਹਾ ਜਿਹਾ ਵੇਲ ਜਾਣੀ ਸੀ, ਜਾਵਾਂਗੇ ਤਾਂ ਜ਼ਰੂਰ ਉੱਥੇ ਵੀ ਕਵਾਂਗੇ।
ਹੂੰ।
ਉੱਥੇ ਵੀ ਵੈਸੇ ਤਾਂ ਮੈਂ ਕਈਆਂ ਬੰਦਿਆਂ ਕੋਲੇ ਫੋਨ 'ਤੇ ਗੱਲ ਕੀਤੀ ਆ ਵੀ ਤੁਸੀਂ ਜਾਓ ਉੱਥੇ ਵੀ ਇਹ ਜੀ ਵੀ ਗੱਲ ਰੱਖਣੀ ਚਾਹੀਦੀ, ਪਰ ਫਿਰ ਵੀ ਜਿਹੜੇ ਚੈਨਲ ਵਾਲੇ ਆ ਉਹ ਜ਼ਿਆਦਾ ਪਤਾ ਲੱਗਦਾ ਵਾ ਉਹਨਾਂ ਤੋਂ।
ਹਾਂ। ਹੂੰ।
ਹਾਂਜੀ, ਵੀ ਜੇ ਕੋਈ ਗੱਲ ਮੁੱਦਾ ਚੱਕਿਆ ਜਾਵੇ ਵੀ ਗੱਲ ਵੀ ਇਹਦੀ ਵੀ ਹੋਵੇ ਨਾਲ। ਹੁਣ ਜਿਹੜੀ ਔੜਦ ਕਹੀ ਜਾਂਦੇ, ਪਹਿਲੀ ਗੱਲ ਤਾਂ ਸਾਨੂੰ ਔੜਦ ਦੀ ਸਮਝ ਨਹੀਂ ਆਉਂਦੀ ਵੀ ਜਿਹੜੀ ਕਹਿੰਦੇ ਬੀਜ ਲਓ ਵੀ ਜਿਹਤੇ ਐਮ ਐਸ ਪੀ ਮਿਲਣੀ, ਵੀ ਔੜਦ ਹੈ ਕੀ ਆ।
ਹੂੰ।
ਤੇ ਹਰ ਹਰ ਕਹੀ ਜਾਂਦੇ ਆ, ਉਹ ਹਰ ਹਰ ਉਹ ਪੰਜਾਬ ਦੀ ਖੇਤੀ ਤਾਂ ਹੈ ਨਹੀਂ ਗੀ ਉਹ, ਜਿਨ੍ਹਾਂ ਦੇ ਕਹਿੰਦੇ ਐਮ ਐਸ ਪੀ ਦੇਣੀ ਆ ਵੀ ਉਹ 'ਤੇ ਦੇਵਾਂਗੇ ਪੰਜ ਸਾਲ ਬਾਅਦ। ਜਿਹੜੀ ਹਰ ਹਰ ਤੇ ਆਹ ਇਹ ਔੜਦ ਉਹ ਤਾਂ ਮੈਂ ਤਾਂ ਦੇਖੀ ਵੀ ਨਹੀਂ ਕਿੱਥੇ, ਮੇਰੀ ਵੀ ਬਿਆਲੀ ਤਰਤਾਲੀ ਸਾਲ ਦੀ ਉਮਰ ਆ, ਮੈਂ ਤਾਂ ਵੇਖੀ ਨਹੀਂ ਇੱਥੇ ਕਦੇ ਹੋਈ ਆਪਣੇ।
ਹੂੰ।
ਮੂੰਗੀ ਚਲੋ ਹੈਗੀ, ਮੂੰਗੀ ਤੇ ਦਿੱਤੀ ਇਹਨਾਂ ਨੇ, ਮੱਕੀ ਆ ਉਹ ਚਲੋ ਬੰਦਾ ਬੀਜੂਗਾ ਤੇ ਪਰ ਜਿਹੜੀ ਆ ਹੋਰ ਹੀ ਇਹ ਦੇਈ ਜਾਂਦੇ, ਉਹ ਤਾਂ ਹੋਰ ਸੂਬਿਆਂ ਨੂੰ ਫਿਰ ਉਹ ਕਹਿੰਦੇ ਵੀ ਗੁਜਰਾਤ ਗਰੂਜ 'ਚ ਉੱਧਰ ਬੀਜਦੇ ਹੋਣਗੇ ਵੀ ਉਹਨਾਂ ਨੂੰ ਫਾਇਦਾ ਦੇਣਾ ਹੋਣਾ।
ਹੂੰ। ਮਤਲਬ ਫੇਰ ਨਹੀਂ ਫਾਇਦਾ ਆਪਾਂ ਨੂੰ, ਫੇਰ ਨਹੀਂ ਦਿੱਤਾ ਜਾ ਰਿਹਾ।
ਹਾਂਜੀ। ਨਹੀਂ ਨਹੀਂ ਜੀ, ਉਹਦਾ ਆਪਣੀ ਤਾਂ ਕੋਈ ਹੈ ਹੀ ਨਹੀਂ ਫਸਲ ਹੀ। ਜੇ ਇਹਨਾਂ ਨੇ ਮੱਕੀ ਤੇ ਵੀ ਦਿੱਤੇ, ਕਹਿੰਦੇ ਝੋਨੇ ਤੋਂ ਹਟਾ ਕੇ ਲੋਕ ਉੱਧਰ ਲਾਵਾਂਗੇ ਤੇ ਉਹ ਉਹ ਉਹਨਾਂ ਉਹਨਾਂ ਹੀ ਪਾਣੀ ਮੱਕੀ ਪੈਂਦੀ ਝੋਨੇ ਜਿੰਨਾ, ਉਹ ਤੋਂ ਵੱਧ ਪੈਂਦੀ ਆ।
ਕਪਾਹ ਦਾ ਵੀ ਕਹਿੰਦੇ ਆ, ਕਪਾਹ ਤੇ ਵੀ ਦੇ ਰਹੇ ਆ ਉਹ ਤਾਂ ਕਹਿੰਦੇ।
ਕ- ਕਪਾਹ ਪੰਜਾਬ 'ਚ ਹੈ ਕਿ ਕਿੱਥੇ ਬੀਜਦੇ ਆ ਜੀ?
ਹੂੰ।
ਪਹਿਲੀ ਗੱਲ ਤਾਂ ਇਹਨਾਂ ਕੋਲੇ ਉਹ ਦਵਾਈਆਂ ਹੀ ਹੈ ਨਹੀਂ ਜੇ ਜਦੋਂ ਕਹਿੰਦੇ ਉਹ ਲਾਲ ਸੁੰਡੀ ਪੈ ਗਈ, ਕਿਹੜੀ ਉਹ ਪੈ ਗਈ, ਉਹ ਉਹਦੀ ਕੋਈ ਰੋਕਥਾਮ ਵਾਲੀ ਦਵਾਈ ਹੈ ਨਹੀਂ ਇਹਨਾਂ ਕੋਲੇ।
ਜੀ।
ਜਦੋਂ ਨਰਮੇ ਨੂੰ ਜਾਂ ਕਪਾਹਾਂ ਨੂੰ ਉਹ ਸੁੰਡੀ ਪੈ ਜਾਂਦੀ ਆ, ਉਹ ਰੋਕਣ ਵਾਲੀ ਕੋਈ ਦਵਾਈ ਤਾਂ ਬਣੀ ਨਹੀਂ ਇਹਨਾਂ ਤੋਂ, ਆਪਣੇ ਯੂਨੀਵਰਸਿਟੀਆਂ ਤੋਂ ਜਾਂ ਕਿਸੇ ਤੋਂ ਵੀ।
ਹੂੰ। ਪਰ ਬਈ ਵੱਡੇ ਵੱਡੇ ਦਾਅਵੇ ਤਾਂ ਇੰਨੇ ਕਰਦੇ ਆ, ਕਹਿੰਦੇ ਅਸੀਂ ਤਾਂ ਖੇਤੀਬਾੜੀ ਨੂੰ ਕਰ ਹੀ ਇੰਨਾ ਕੁਛ ਰਹੇ ਹਾਂ, ਸਰਕਾਰਾਂ ਕਹਿੰਦੀਆਂ ਨੇ।
ਹਾਂਜੀ। ਕੁਛ ਨਹੀਂ ਬਈ, ਜ਼ਮੀਨੀ ਪੱਧਰ 'ਤੇ ਤਾਂ ਕੁਛ ਨਹੀਂ ਹੁੰਦਾ ਗਾ। ਇਹ ਆ ਉੱਥੇ ਅੰਦਰ ਬੈਠੇ ਹੀ ਕਰੀ ਜਾਂਦੇ ਆ ਤਾਂ ਉਹਨਾਂ ਦਾ ਤਾਂ ਕਹਿ ਨਹੀਂ ਸਕਦੇ। ਇਹਨਾਂ ਨੂੰ ਪਿੰਡਾਂ 'ਚ ਨਿਕਲ ਕੇ ਦੇਖਣਾ ਚਾਹੀਦਾ, ਛੋਟੇ ਜ਼ਿਮੀਂਦਾਰਾਂ ਨੂੰ ਵੀ ਮਾੜਾ ਮੋਟਾ ਪੁੱਛਣਾ ਚਾਹੀਦਾ ਵੀ ਦੁੱਖ ਤਕਲੀਫਾਂ।
ਉਹ ਤਾਂ ਕਹਿੰਦੇ ਬਦਲਵੀਂ ਖੇਤੀ ਕਰੋ ਤੁਸੀਂ, ਅਸੀਂ ਯੂਨੀਵਰਸਿਟੀਆਂ ਆ ਕੇ ਮਾਹਰ ਤੁਹਾਡੀ ਸਪੋਰਟ ਕਰਨਗੇ, ਤੁਹਾਨੂੰ ਦੱਸਣਗੇ ਕਿਵੇਂ ਉਹ ਕਰਨਾ ਗਾ, ਕਿਵੇਂ ਇਹਦੇ ਤੋਂ ਝਾੜ ਲੈਣਾ ਗਾ, ਕਿਵੇਂ ਬਿਜਾਈ ਕਰਨੀ ਆ। ਤੁਹਾਨੂੰ ਨਹੀਂ ਦੱਸਿਆ ਕਿਸੇ ਨੇ, ਤੁਹਾਡੀ ਮਦਦ ਨਹੀਂ ਕੀਤੀ ਯਾਰ ਤੁਸੀਂ ਉਪਰਾਲਾ ਕੀਤਾ ਵੱਖਰੀ ਖੇਤੀ ਕਰਨ ਦਾ?
ਕਿਸੇ ਨੇ ਨਹੀਂ ਬਈ, ਕੋਈ ਆਇਆ ਹੀ ਨਹੀਂ ਸਾਡੇ ਤਾਂ ਇੱਥੇ, ਕੋਈ ਵੀ ਨਹੀਂ ਆਇਆ ਗਾ, ਆਪਦੇ ਆਪ ਹੀ ਕੀਤੀ ਸੀਗੀ। ਚਲੋ ਨਹੀਂ ਹੁਣ ਟੀਚਰਾਂ ਪਿੰਡ ਦੀਆਂ ਵਾਧੂ ਮੈਨੂੰ ਹੁਣ ਜਦੋਂ ਵੀ ਕਿਤੇ ਦੁੱਧ ਪਾਉਣ ਜਾਂਦੇ, ਜਦੋਂ ਕਹਿੰਦੇ ਕਿਉਂ ਬਾਈ ਬੀਜਣੀ ਸਰੋਂ, ਬੀਜੀ ਨਹੀਂ ਐਤਕੀ?
ਅੱਛਾ,
ਹਾਂ
ਟੀਚਰਾਂ ਕਰਦੇ ਆ ਲੋਕ ਹੈਂ। ਬਾਈ ਦੁੱਖ ਤਾਂ ਨਹੀਂ ਹੁੰਦਾ, ਪਛਤਾਵਾ ਤਾਂ ਨਹੀਂ ਹੁੰਦਾ ਯਾਰ ਵੀ ਗਲਤ ਕਰ ਲਿਆ ਕੰਮ?
ਹਾਂਜੀ ਹਾਂਜੀ। ਹੁਣ ਨਹੀਂ ਹੁੰਦਾ ਤਾਂ ਬਹੁਤ ਹੁੰਦਾ ਵਾ, ਪਰ ਇਹ ਸੋਚਿਆ ਸੀ ਚਲੋ ਜੇ ਰੇਟ ਮਿਲ ਜਾਂਦਾ, ਦੁੱਖ ਤਕਲੀਫਾਂ ਭੁੱਲ ਜਾਂਦੀਆਂ ਵੀ ਬੰਦਾ ਚਲੋ ਰੇਟ ਸੋਹਣਾ ਹੀ ਰੇਟ ਨਾਲ ਵਿਕ ਗਈ, ਗਾਂਹ ਨੂੰ ਵੀ ਆਪਾਂ ਬੀਜਦੇ। ਜਦੋਂ ਹੁਣ ਰੇਟ ਹੀ ਨਹੀਂ ਗਾ, ਇਹ ਵੀ ਇਹ ਵੇਚਣ ਨੂੰ ਵੀ ਨਹੀਂ ਐਵੇਂ ਸੁੱਟਣ ਨੂੰ ਵੀ ਨਹੀਂ ਚਿੱਤ ਕਰਦਾ ਹੁਣ ਆਪਣਾ ਇਹ ਇਹਨੂੰ।
ਹਾਂ ਜੀ
ਹਾਂ, ਜਿਵੇਂ ਹੁਣ ਬੋਰੀਆਂ ਭਰੀਆਂ ਪਈਆਂ ਵਾ ਵੀ ਐਂ ਸੁੱਟਣ ਨੂੰ ਵੀ ਨਹੀਂ ਐਂ ਵੀ ਉਹ ਚਾਰ ਹਜ਼ਾਰ ਨੂੰ ਉਹਨਾਂ ਨੂੰ ਕਿੱਥੋਂ ਦੇ ਆਈਏ ਜੀ, ਉਦੋਂ ਬਾਅਦ ਤਾਂ ਖਰਚਾ ਹੋਇਆ ਵਿਆ।
ਜੀ,
ਹਾਂ, ਉਦੋਂ ਤਾਂ ਇਹ ਆ ਵੀ ਤੇਲ ਕਢਾ ਕਢਾ ਰਿਸ਼ਤੇਦਾਰਾਂ ਨੂੰ ਕਿਸੇ ਨੂੰ ਹੋਰ ਦੇਵਾਂਗੇ, ਅਗਲਾ ਕਹੂਗਾ ਵੀ ਚਲੋ ਯਾਰ ਘਰ ਦਾ ਤੇਲ ਤਾਂ ਖਾਲੀ।
ਨਾਲੇ ਰਿਸ਼ਤੇਦਾਰ ਖੁਸ਼ ਹੋ ਜਾਣਗੇ।
ਹਾਂਜੀ ਹਾਂਜੀ।
ਹੂੰ ਬਿਲਕੁਲ।
ਹਾਂ ਜੀ।
ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ।
ਠੀਕ ਹੈ ਜੀ। ਤੁਸੀਂ ਕਿੱਥੋਂ ਬੋਲਦੇ ਜੀ?
ਚੈਨਲ ਤੋਂ ਬੋਲਦੇ ਆ ਵੀਰੇ, The impact ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਮੈਂ Rajdeep Singh.
ਠੀਕ ਹੈ ਜੀ, ਧੰਨਵਾਦ ਵੀਰੇ।
ਹਾਂਜੀ, ਧੰਨਵਾਦ ਜੀ।